ਪ੍ਰੋਬਲਮ ਆ ਗਈ ਸੀ, ਮੈਂ ਸਟ੍ਰੀਮ ਦੁਬਾਰਾ ਸ਼ੁਰੂ ਕੀਤੀ ਆ। ਜੇ ਹਾਲੇ ਵੀ ਕਿਸੇ ਨੂੰ ਪ੍ਰੋਬਲਮ ਆ ਰਹੀ ਆ, ਪਲੀਜ਼ ਮੈਸੇਜ ਕਰ ਦਿਓ। ਟੈਕਨੀਕਲ ਪ੍ਰੋਬਲਮ ਆ ਜਾਂਦੀ ਆ। ਅੱਜ ਬਹੁਤ ਦਿਨਾਂ ਬਾਅਦ ਤਿੰਨ ਜਣਿਆਂ ਨੂੰ ਇਕੱਠੇ ਲੈ ਕੇ ਪ੍ਰੋਗਰਾਮ ਕੀਤਾ ਸੀ, ਹੋ ਸਕਦਾ ਕੋਈ ਐਨ ਡੀ ਆਈ ਸੋਰਸ ਦੀ ਪ੍ਰੋਬਲਮ ਆ ਗਈ ਹੋਵੇ। ਸੋ ਦੱਸ ਜ਼ਰੂਰ ਦਿਓ ਜੇ ਹੁਣ ਸਾਊਂਡ ਆ ਰਹੀ ਆ, ਜੇ ਨਹੀਂ ਆ ਰਹੀ ਤੇ ਫਿਰ ਵੀ ਦੱਸ ਦਿਓ। ਸਾਊਂਡ ਆ ਰਹੀ ਆ ਜਾਂ ਨਹੀਂ ਆ ਰਹੀ, ਦੱਸ ਜ਼ਰੂਰ ਦਿਓ ਪਲੀਜ਼। ਪ੍ਰੋਗਰਾਮ ਅਸੀਂ ਸ਼ੁਰੂ ਕਰੀਏ, ਪਹਿਲਾਂ ਇਹ ਦੱਸ ਦਿਓ ਵੀ ਸਾਊਂਡ ਆ ਰਹੀ ਆ ਜਾਂ ਨਹੀਂ ਆ ਰਹੀ। ਹਾਂਜੀ, ਸਾਊਂਡ ਆ ਰਹੀ ਹੈ ਜੀ। ਸੌਰੀ ਚਾਹੁੰਦੇ ਆ, ਮਾਫੀ ਚਾਹੁੰਦੇ ਆ, ਅੱਜ ਟੈਕਨੀਕਲ ਪ੍ਰੋਬਲਮ ਆ ਗਈ, ਸਾਊਂਡ ਪਹਿਲਾਂ ਨਹੀਂ ਸੀ ਆ ਰਹੀ। ਸੋ ਦੁਬਾਰਾ ਸ਼ੁਰੂ ਕਰਦੇ ਆ। ਗੱਲ ਚੱਲ ਰਹੀ ਸੀ ਕਿ ਜਿਹੜੇ ਆਰ ਐਸ ਐਸ ਦੁਆਰਾ ਜਾਂ ਹਿੰਦੂਤਵੀ ਤਾਕਤਾਂ ਦੁਆਰਾ ਸਾਡੀ ਕੌਮ ਦੇ ਵਿੱਚ ਘੁਸਪੈਠ ਕੀਤੀ ਜਾ ਰਹੀ ਆ, ਤੇ ਉਹਦੇ ਆਪਾਂ ਕਾਫੀ ਪ੍ਰੋਗਰਾਮ ਪਹਿਲਾਂ ਕਰ ਚੁੱਕੇ ਆ। ਤੇ ਅੱਜ ਇੱਕ ਨਵੀਂ ਖਬਰ ਸਾਡੇ ਸਾਹਮਣੇ ਆਈ। ਕੱਲ੍ਹ ਹੀ ਭੈਣ ਜੀ ਹੋਰਾਂ ਨੇ ਮੈਨੂੰ ਕਾਲ ਕੀਤੀ, ਉਹ ਤੋਂ ਪਤਾ ਲੱਗਾ ਕਿ ਟੀਕਾ ਜਿਹੜਾ ਪ੍ਰੋਫੈਸਰ ਸਾਹਿਬ ਸਿੰਘ ਹੁਣਾਂ ਦਾ ਛਾਪਿਆ ਜਾ ਰਿਹਾ, ਉਹਦੇ ਵਿੱਚ ਮਿਕਸ ਅਪ ਕੀਤਾ ਜਾ ਰਿਹਾ ਆ ਤੇ ਉਹ ਦੁਬਾਰਾ ਕਰ ਰਹੇ ਸੀ। ਭੈਣ ਜੀ, ਤੁਸੀਂ ਸ਼ੁਰੂ ਕਰੋ, ਤੇ ਉਹ ਕਹਿੰਦੇ ਤੁਹਾਡੀ ਤਾਂ ਆਵਾਜ਼ ਆ ਰਹੀ ਹੈ ਤੇ ਤੁਹਾਡੀ ਪਤਾ ਲੱਗ ਜੂਗਾ ਕਿ ਆ ਰਹੀ ਕਿ ਨਹੀਂ ਆ ਰਹੀ। ਹਾਂਜੀ। ਭੈਣ ਜੀ, ਤੁਹਾਡੀ ਹਾਲੇ ਵੀ ਨਹੀਂ ਆ ਰਹੀ ਆਵਾਜ਼। ਇੱਕ ਮਿੰਟ ਹੋਲਡ ਕਰਿਓ ਭੈਣ ਜੀ, ਆਵਾਜ਼ ਨਹੀਂ ਆ ਰਹੀ ਤੁਹਾਡੀ।
ਲਓ ਜੀ, ਇੱਕ ਵਾਰ ਫਸਟ ਹਾਫ 'ਚ ਮੈਨੂੰ ਲੈ ਲਓ, ਫਿਰ ਭਾਜੀ ਨੂੰ ਲੈ ਲਓ, ਇਸ ਤਰ੍ਹਾਂ ਕਰ ਲਓ।
ਇੱਦਾਂ ਕਰ ਲਓ ਗੋਲਡੀ ਭਾਜੀ, ਮੈਨੂੰ ਵਿੱਚੋਂ ਕੱਢ ਦਿਓ ਤੇ ਭੈਣ ਜੀ ਦਾ ਕਰ ਲਓ ਤੁਸੀਂ, ਮੈਂ ਮੈਂ ਸੁਣ ਲੈਂਦਾ ਓਨਾ ਚਿਰ ਹੈ, ਕਿਉਂਕਿ ਇਹਨਾਂ ਕੋਲ ਇਨਫੋਰਮੇਸ਼ਨ ਬਹੁਤ ਜ਼ਰੂਰੀ ਇਹਨਾਂ ਵਾਲੀ ਜਿਹੜੀ ਹੈ।
ਨਹੀਂ, ਹਾਲੇ ਵੀ ਨਹੀਂ ਆ ਰਹੀ, ਇੱਕ ਮਿੰਟ ਹੋਲਡ ਕਰਿਓ।